ਪਿਆਰੇ ਪੰਜਾਬੀਓ, ਆਹ ਕਿਸੇ ਪਿੰਡ ਦੀ ਸੜਕ ਜਾ ਰਹੀ ਆ, ਉਂਝ ਆਪਣੀਆਂ ਗੱਡੀਆਂ ਮਗਰ ਇਹ ਜੱਦੀ ਸਰਦਾਰ ਲਿਖਾਉਂਦੇ ਨੇ। ਤੁਸੀਂ ਕਮੈਂਟ ਕਰਕੇ ਹੁਣ ਦੱਸੋ ਵੀ ਇਹ ਜੱਦੀ ਸਰਦਾਰ ਨੇ ਜਾਂ ਭੁੱਖੇ ਨੰਗੇ ਤੇ ਰੱਦੀ ਸਰਦਾਰ ਨੇ, ਜਿਨ੍ਹਾਂ ਨੇ ਪਿੰਡ ਨੂੰ ਆਉਣ ਵਾਲੀ ਸੜਕ ਦੇ ਨਾਲ ਬਰਮ ਹੀ ਨਹੀਂ ਛੱਡੀ। ਜਿਹੜੇ ਬਰਮ ਹੀ ਖਾ ਗਏ, ਉਹ ਰੱਜੇ ਸਰਦਾਰ ਨੇ ਜਾਂ ਭੁੱਖੇ ਸਰਦਾਰ ਨੇ? ਜਿਨ੍ਹਾਂ ਨੇ ਪਿੰਡ ਆਉਣਾ, ਆਪ ਵੀ ਆਉਣਾ ਤੇ ਪਿੰਡ ਦੇ ਦੂਜੇ ਵਾਸੀਆਂ ਨੇ ਵੀ ਆਉਣਾ, ਉਹਨਾਂ ਦੇ ਲੰਘਣ ਜੋਗੀ ਬਰਮ ਨਹੀਂ ਛੱਡੀ ਗਈ। ਤੁਸੀਂ ਵੱਟੇ ਦੇਖ ਸਕਦੇ ਹੋ, ਸੜਕ ਦੇ ਨਾਲ ਸਾਫ਼ ਦਿਖਾਈ ਦੇ ਰਹੇ ਨੇ ਤੇ ਉਂਝ ਗੱਡੀਆਂ, ਕਾਰਾਂ, ਮੋਟਰਸਾਈਕਲਾਂ ਦੇ ਮਗਰ ਲਿਖਾਉਣਗੇ, ਅਸੀਂ ਜੱਦੀ ਸਰਦਾਰ ਹਾਂ ਜੀ, ਜੱਦੀ ਸਰਦਾਰ। ਤੇ ਆਹ ਦੇਖੋ ਜੱਦੀ ਸਰਦਾਰਾਂ ਦੀ ਕਰਤੂਤ, ਇਹਨਾਂ ਨੇ ਪਿੰਡ ਨੂੰ ਆਉਣ ਵਾਲੀ ਸੜਕ ਦੇ ਨਾਲ ਬਿਲਕੁਲ ਹੀ ਮਿੱਟੀ ਨਹੀਂ ਲਾਈ, ਬਰਮ ਨਹੀਂ ਛੱਡੀ ਤੇ ਬਿਲਕੁਲ ਸੜਕ ਦੀ ਬਰਮ ਨਹੀਂ ਹੈਗੀ। ਤੁਸੀਂ ਦੇਖ ਸਕਦੇ ਹੋ ਵੱਟੇ ਨਾਲ ਦਿਖਾਈ ਦੇ ਰਹੇ ਨੇ। ਦੂਜੇ ਪਾਸੇ ਵੀ ਮੈਂ ਤੁਹਾਨੂੰ ਦਿਖਾਉਣਾ, ਦੂਜੇ ਪਾਸੇ ਵੀ ਤੁਸੀਂ ਮਾੜੀ ਜਿਹੀ ਨਜ਼ਰ ਮਾਰ ਲਓ ਤੇ ਕਮੈਂਟ ਕਰਕੇ ਦੱਸੋ ਵੀ ਜਿਹੜੇ ਬਰਮਾ ਵੱਢ ਕੇ ਖਾਣ ਵਾਲੇ ਨੇ, ਉਹ ਜੱਦੀ ਸਰਦਾਰ ਕਿਵੇਂ ਹੋ ਸਕਦੇ ਨੇ? ਉਂਝ ਵੱਡੇ ਵੱਡੇ ਲੰਗਰਾਂ ਦੇ ਵਿੱਚ ਜਾ ਕੇ ਲੰਗਰ ਲਗਾਉਣਗੇ, ਲੋਕਾਂ ਦੇ ਮੂੰਹ ਦੇ ਵਿੱਚ ਤੁੰਨ ਤੁੰਨ ਕੇ ਧੱਕੇ ਨਾਲ ਪਾਉਣਗੇ ਵੀ ਸਾਡੇ ਲੰਗਰ ਖਾ ਕੇ ਜਾਓ, ਸਾਡਾ ਤਾਂ ਜਾ ਕੇ ਲੱਗੂਗਾ ਤੇ ਅਸੀਂ ਸਵਰਗਾਂ ਵਿੱਚ ਜਾਵਾਂਗੇ। ਲੱਖ ਲਾਹਨਤ ਇਹੋ ਜਿਹੇ ਲੰਗਰ ਲਗਾਉਣ ਵਾਲਿਆਂ ਦੀ, ਜਿਨ੍ਹਾਂ ਨੇ ਆਪਣੇ ਪਿੰਡ ਦੀਆਂ ਬਰਮਾਂ ਹੀ ਨਹੀਂ ਛੱਡੀਆਂ। ਤੇ ਜੇਕਰ ਇਹ ਜੱਦੀ ਸਰਦਾਰ ਹੁੰਦੇ ਤਾਂ ਫਿਰ ਇਹਨਾਂ ਨੇ ਆਪਣੇ ਪਿੰਡ ਨੂੰ ਆਉਣ ਵਾਲੀ ਸੜਕ ਦੀ ਬਰਮ ਲਾਜ਼ਮੀ ਛੱਡਣੀ ਸੀ। ਤੇ ਇਹ ਇਹਨਾਂ ਨੂੰ ਹੁਣ ਰੱਦੀ ਸਰਦਾਰ ਕਿਹਾ ਜਾ ਸਕਦਾ ਜਾਂ ਜੱਦੀ ਸਰਦਾਰ ਕਿਹਾ ਜਾ ਸਕਦਾ, ਜਿਨ੍ਹਾਂ ਨੇ ਬਰਮ ਛੱਡਣੀ ਨਹੀਂ ਤੇ ਆਉਣ ਜਾਣ ਵਾਲੇ ਜਿਹੜੇ ਵਿਚਾਰੇ ਮੁਸਾਫਰ ਨੇ ਜਾਂ ਸਕੂਲ ਦੀਆਂ ਵੈਨਾਂ ਲੰਘਦੀਆਂ ਨੇ ਜਾਂ ਕੁਝ ਹੋਰ ਵੱਡੇ ਵਹੀਕਲ ਆਉਂਦੇ ਨੇ, ਜੇਕਰ ਉਹ ਹੀ ਨਾ ਚੱਜ ਨਾਲ ਲੰਘਣ ਤਾਂ ਪਿੰਡ ਦੀ ਨੀਤ ਦਾ ਪਤਾ ਲੱਗ ਜਾਂਦਾ ਵੀ ਇੱਥੇ ਜੱਦੀ ਸਰਦਾਰ ਨਹੀਂ ਵਸਦੇ, ਇੱਥੇ ਭੁੱਖੇ ਨੰਗੇ ਤੇ ਰੱਦੀ ਸਰਦਾਰ ਵਸਦੇ ਨੇ, ਜਿਨ੍ਹਾਂ ਨੇ ਪਿੰਡ ਨੂੰ ਆਉਣ ਵਾਲੀ ਸੜਕ ਦੀ ਬਰਮ ਨਹੀਂ ਛੱਡੀ। ਤੇ ਉਹ ਲੋਕ ਮਨ ਦੇ ਵਿੱਚ ਗਾਲਾਂ ਵੀ ਕੱਢਦੇ ਨੇ, ਲਾਹਨਤਾਂ ਵੀ ਪਾਉਂਦੇ ਨੇ ਵੀ ਲੱਖ ਲਾਹਨਤ ਇਹੋ ਜਿਹੇ ਪਿੰਡ ਵਾਲਿਆਂ ਦੇ, ਜਿਨ੍ਹਾਂ ਨੇ ਆਪਣੇ ਹੀ ਪਿੰਡ ਨੂੰ ਆਉਣ ਵਾਲੀ ਸੜਕ ਦੀ ਬਰਮ ਨਹੀਂ ਛੱਡੀ ਤੇ ਮਤਲਬ ਦੋ ਦੋ ਚਾਰ ਚਾਰ ਫੁੱਟ ਮਿੱਟੀ ਨਹੀਂ ਲਗਾਈ, ਤੇ ਇਹ ਕਿਹੋ ਜਿਹਾ ਭੁੱਖਾ ਨੰਗਾ ਪਿੰਡ ਹੋਊਗਾ? ਮਿੱਤਰੋ, ਤੁਸੀਂ ਵੀ ਆਪਣਾ ਕਮੈਂਟ ਕਰਕੇ ਦੱਸੋ ਵੀ ਕੀ ਇਹ ਜੱਦੀ ਸਰਦਾਰਾਂ ਵਾਲੀ ਕਰਤੂਤ ਆ ਜਾਂ ਭੁੱਖੇ ਨੰਗੇ ਤੇ ਰੱਦੀ ਸਰਦਾਰਾਂ ਵਾਲੀ ਕਰਤੂਤ ਆ, ਜਿਹੜੇ ਬਰਮਾ ਖਾ ਜਾਂਦੇ ਨੇ ਤੇ ਪਰ ਆਪਣੇ ਆਪ ਨੂੰ ਜੱਦੀ ਸਰਦਾਰ ਕਹਾਉਂਦੇ ਨੇ? ਕਮੈਂਟ ਕਰਕੇ ਤੁਸੀਂ ਵੀ।